ਲੋਕ ਸਭਾ ਦੀਆਂ ਚੋਣਾਂ ਮਿੱਥੀਆਂ ਗਈਆਂ, ਤਰੀਕ ਜਿਹੜੀ ਮਿੱਥੀ ਗਈ ਹੈ, ਇਸ ਵਕਤ ਅੰਮ੍ਰਿਤਸਰ ਦੇ Khalsa College ਦੇ ਵਿੱਚ ਅਸੀਂ ਮੌਜੂਦ ਵਾਂ ਤੇ ਇੱਥੋਂ ਦਾ ਜਿਹੜਾ ਸੱਭਿਆਚਾਰ ਵਾ ਗਿੱਧੇ ਤੋਂ ਸ਼ੁਰੂ ਹੁੰਦਾ ਵਾ ਤੇ ਭੰਗੜੇ ਤੋਂ ਸ਼ੁਰੂ ਹੁੰਦਾ ਵਾ। ਪਹਿਲੇ ਤੁਹਾਨੂੰ ਗਿੱਧਾ ਇੱਕ ਵਾਰੀ ਦਿਖਾ ਦਿੰਦੇ ਆ ਕਿ ਲਗਾਤਾਰ ਦੇਖ ਸਕਦੇ ਹੋ ਗਿੱਧਾ ਝੂਮ ਰਹੇ ਨੇ ਇੱਥੋਂ ਦੇ ਜਿਹੜੇ ਯੁਵਾ ਨੇ ਜਿਹੜੇ ਪਏ ਝੂਮ ਰਹੇ ਨੇ, ਤੇ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ।
ਹੱਥਾਂ ਉੱਤੇ ਮਹਿੰਦੀ ਲਾਈ, ਬਾਹੀਂ ਪਾਇਆ ਚੂੜਾ, ਪੈ ਗਿਆ ਪਿਆਰ ਤੇਰੇ ਨਾਲ ਗੂੜਾ। ਦੰਦਾਂ ਉੱਤੇ ਦੰਦਾਸਾ ਮਲਿਆ, ਨੈਣੀ ਸੁਰਮਾ ਪਾ ਲਿਆ। ਲੈ ਜਾ ਮੁਕਲਾਵਾ ਗੁਰਾ ਨਾਰੀ ਪੱਗ ਵਾਲਿਆ, ਲੈ ਜਾ ਮੁਕਲਾਵਾ ਗੁਰਾ ਨਾਰੀ ਪੱਗ ਵਾਲਿਆ, ਲੈ ਜਾ ਮੁਕਲਾਵਾ ਗੁਰਾ ਨਾਰੀ ਪੱਗ ਵਾਲਿਆ।
ਹੁਣ ਇੱਧਰ ਤੁਹਾਡੇ ਕੋਲ ਪੁੱਛਾਂਗਾ, ਗੱਲਬਾਤ ਕਰ ਲੈਂਦੇ ਆ ਉਹਨਾਂ ਯੁਵਾ ਦੇ ਨਾਲ ਕਿ ਯੁਵਾ ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਕੈਂਡੀਡੇਟ ਚਾਹੀਦਾ ਵਾ, ਕਿਉਂਕਿ ਚੋਣਾਂ ਆਉਣ ਵਾਲੀਆਂ ਵਾ, ਤੁਹਾਡਾ ਪੂਰਾ ਹੱਕ ਵਾ ਕਿ ਸਟੈਂਪ ਲਗਾ ਕੇ ਆਪਣਾ ਕੈਂਡੀਡੇਟ ਚੁਣ ਸਕੋ। ਕੀ ਕਹਿਣਾ ਚਾਹੁੰਦੇ?
ਦੇਖੋ, ਕੈਂਡੀਡੇਟ ਇਹੋ ਜਿਹਾ ਹੋਣਾ ਚਾਹੀਦਾ ਜਿਹਦੇ ਤੋਂ ਲੋਕਾਂ ਨੂੰ ਇੱਕ ਆਸ ਤੇ ਉਮੀਦ ਹੋਵੇ, ਕਿਉਂਕਿ ਅੱਜ ਕੱਲ੍ਹ ਮਾਹੌਲ ਇਹੋ ਜਿਹਾ ਚੱਲ ਰਿਹਾ ਵੀ ਇੱਕ ਵਾਰੀ ਕੈਂਡੀਡੇਟ ਇੱਥੇ ਆਉਂਦਾ ਹੈ, ਪ੍ਰਭਾਵਸ਼ਾਲੀ ਚਿਹਰੇ ਯਾਨੀ ਕਿ ਅੰਮ੍ਰਿਤਸਰ 'ਚ ਉਤਾਰੇ ਜਾਂਦੇ ਆ, ਪਰ ਉਹ ਬਾਅਦ 'ਚ 5 ਸਾਲ ਕੀ 5 ਦਿਨ ਵੀ ਲੋਕਾਂ ਦੇ ਕੋਲ ਆਉਣਾ ਮੁਨਾਸਿਬ ਨਹੀਂ ਸਮਝਦਾ। ਤੋ ਲੋਕ ਇਹਨਾਂ ਇਸ ਗੱਲ 'ਚ ਗੁੱਸਾ ਵੀ ਆ ਉਹਨਾਂ ਨੂੰ ਕਿ ਅਸੀਂ ਹਰ ਵਾਰ ਕਿਸੇ ਨਾ ਕਿਸੇ ਵੱਡੀ ਸ਼ਖਸੀਅਤ ਨੂੰ ਇੱਥੋਂ ਇਸ ਆਸ ਤੇ ਉਮੀਦ ਨਾਲ ਜਿਤਾਉਂਦੇ ਆ ਕਿ ਉਹ ਵਾਕਈ ਸਾਡੇ ਜਿਹੜਾ ਅੰਮ੍ਰਿਤਸਰ ਸਿਫਤੀ ਦਾ ਘਰ ਆ, ਇਹਨੂੰ ਖੂਬਸੂਰਤ ਬਣਾਉਣ ਲਈ ਜਾਂ ਇੱਥੋਂ ਦੀਆਂ ਜਿਹੜੀਆਂ ਬੇਸਿਕ ਨੀਡਸ ਨੇ ਉਹਨਾਂ ਨੂੰ ਸੁਵਿਧਾਵਾਂ ਨੂੰ ਮੁਹੱਈਆ ਕਰਵਾਉਣ ਲਈ ਇਸ ਆਸ ਨਾਲ ਵੋਟ ਪਾਉਂਦੇ, ਪਰ ਉਹਨਾਂ ਦੀ ਆਸ ਤੇ ਖਰੇ ਨਹੀਂ ਉਤਰ ਪਾਉਂਦਾ ਕੋਈ ਵੀ ਕੈਂਡੀਡੇਟ। ਤੇ ਪਰ ਸਾਡੀ ਹੁਣ ਅਪੀਲ ਆ, ਜਿਹੜੀ ਵੀ ਕੋਈ ਪੋਲੀਟੀਕਲ ਪਾਰਟੀ ਹੋਵੇ, ਉਹ ਇਹੋ ਜਿਹੇ ਕੈਂਡੀਡੇਟ ਲਿਆਉਣ ਜਿਹਨੂੰ ਲੋਕ ਖੁਸ਼ ਹੋ ਕੇ ਵੋਟਾਂ ਪਾਉਣ, ਕੋਈ ਇਹਦੇ ਤੇ ਥੋਪਿਆ ਨਾ ਜਾਵੇ ਇਸ ਹੋਲੀ ਸਿਟੀ ਦੇ ਉੱਤੇ ਕੋਈ ਕੈਂਡੀਡੇਟ।
ਕੀ ਉਮੀਦਾਂ ਲਗਾ ਕੇ ਬੈਠੇ ਤੁਸੀਂ ਕੈਂਡੀਡੇਟ?
ਉਮੀਦਾਂ ਸਰ, ਪਹਿਲੇ ਵੀ ਪਿਛਲੀ ਵਾਰ ਆਪਣੇ ਕੈਪਟਨ ਸਾਹਿਬ ਆਏ ਸੀ, ਉਹ ਵੀ 3 ਸਾਲ ਉਹਨਾਂ ਨੇ ਰਿਹਾ ਇੱਥੋਂ MP, ਉਹਨਾਂ ਕੋਈ ਇੱਥੋਂ ਕੰਮ ਨਹੀਂ ਕੀਤਾ ਤੇ ਨਾ ਹੀ 3 ਸਾਲ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਉਹ ਆਏ ਆ। ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਕੋਈ ਉਹ ਗਰਾਊਂਡ ਲੈਵਲ ਤੋਂ ਚਾਹੀਦਾ MP, ਜਿਹੜਾ ਆਪਣਾ ਜਿਹੜਾ ਕੋਈ ਸਰਹੱਦੀ ਇਲਾਕੇ ਜਾਂ youth ਦੀਆਂ ਚੀਜ਼ਾਂ ਨੂੰ ਵੇਖਿਆ ਜਾਵੇ ਕਿ youth ਨੂੰ ਕਿੱਦਾਂ, ਕਿਉਂਕਿ youth ਹੀ ਆ ਇੱਕ ਜਿਹੜਾ ਬਦਲ ਸਕਦਾ ਰਾਜਨੀਤੀ, ਉੱਦਾਂ ਮੁਸ਼ਕਲ ਆ ਕੰਮ, ਕਿਉਂਕਿ ਆਪਾਂ ਨੂੰ ਵੱਡੇ ਲੀਡਰ ਇਹਨਾਂ ਨੇ ਮੁਨਾਫੇ ਦਾ ਸੌਦਾ ਬਣਾ ਲਿਆ ਆ ਇਹਨੂੰ ਰਾਜਨੀਤੀ ਨੂੰ, ਤੇ ਇਹਨੂੰ ਆਪਾਂ ਨੂੰ ਬਦਲਣ ਦੀ ਸਖਤ ਲੋੜ ਆ।
ਜਦੋਂ ਚੋਣਾਂ ਆਉਂਦੀਆਂ ਵਾ ਤੇ ਇੱਕ ਸਟੈਂਪ ਲਗਾ ਕੇ ਜਨਤਾ ਨੇ ਆਪਣਾ ਗੁੱਸਾ ਕੱਢਣਾ ਹੁੰਦਾ ਵਾ, ਜਿਹਦੇ ਉੱਤੇ ਵੀ ਜੇ ਪਿਆਰ ਜਤਾਉਣਾ ਹੋਵੇ ਤਾਂ ਵੀ ਸਟੈਂਪ ਲਾ ਕੇ, ਤੇ ਗੁੱਸਾ ਕੱਢਣਾ ਹੋਵੇ ਤਾਂ ਵੀ ਸਟੈਂਪ ਲਗਾ ਕੇ ਹੀ ਗੁੱਸਾ ਕੱਢਿਆ ਜਾਂਦਾ। ਕੀ ਮੰਨਦੇ ਜੇ, ਕਿਸ ਤਰ੍ਹਾਂ ਕੈਂਡੀਡੇਟ ਚੁਣਦੇ ਜੀ?
ਪਹਿਲੀ ਗੱਲ ਤਾਂ ਜਿਹੜਾ ਵੀ ਆਪਣਾ ਕੈਂਡੀਡੇਟ ਹੋਵੇ, ਉਹ ਤਾਂ ਇੱਕ ਰਾਇਲ, ਇੰਟੈਲੀਜੈਂਟ ਅਤੇ ਸਮਾਰਟ ਹੋਵੇ, ਜੋ ਕਿ youth ਵਾਸਤੇ ਸੋਚੇ, ਨਾ ਕਿ ਕਿਸੇ ਹੋਰ ਜਾਂ ਕੋਈ ਹੋਰ ਫੋਕੀਆਂ ਫੋੜਾਂ ਮਾਰਨ ਵਾਲਾ ਨਾ ਹੋਵੇ, ਜੋ ਕਿ ਫੋਕੀਆਂ ਫੋੜਾਂ ਮਾਰ ਕੇ ਵੋਟ ਲੈ ਲੇ ਅਤੇ ਉਹ ਤੋਂ ਬਾਅਦ 5 ਸਾਲ ਉੱਦਾਂ ਹੀ ਨਿਕਲ ਜਾਂਦੇ ਨੇ ਅਤੇ ਉਹ ਕੁਛ ਨਹੀਂ ਕਰਦੇ ਨੇ।
ਤੇ ਮੇਰਾ ਤਾਂ ਆਹੀ ਸਮਝਦਾ ਕਿ ਉਹ ਜ਼ਿਆਦਾਤਰ ਕਿਉਂਕਿ youth ਪੀੜ੍ਹੀ ਹੀ ਇੱਕ ਬਦਲ ਸਕਦੀ ਹੈ ਆਉਣ ਵਾਲੀ ਗਾਂਹ ਪੀੜ੍ਹੀ ਵਾਸਤੇ, ਤਾਂ ਜਨਰੇਸ਼ਨ ਜੋ ਚੱਲੂਗੀ ਉਹ youth ਤੋਂ ਸ਼ੁਰੂ ਹੋਊਗੀ। ਤਾਂ youth ਨੂੰ ਜੇ youth ਵਾਸਤੇ ਬੇਸਿਕ ਨੀਡਸ ਨੂੰ ਜੇ ਉਹ ਕਰਦੇ ਆ, ਕਲੀਅਰ ਕਰਦੇ ਨੇ, ਤਾਂ ਬਹੁਤ ਵੱਡੀ ਗੱਲ ਹੋਊਗੀ।
ਮੁੱਦੇ ਬਹੁਤ ਨੇ ਤੇ youth ਨੂੰ ਬਹੁਤ ਹੀ ਉਮੀਦਾਂ ਨੇ ਆਉਣ ਵਾਲੇ ਜਿਹੜੇ ਕੈਂਡੀਡੇਟ ਤੋਂ। ਕੀ ਕਹਿਣਾ ਚਾਹੋਗੇ ਤੁਸੀਂ? ਹੁਣ ਦੇਖ ਰਿਹਾ ਸੀ ਕਿ ਖੁਸ਼ੀ ਨਾਲ ਝੂਮ ਰਹੇ ਸੀ, ਪਰ ਜਿਹੜੇ ਮੁੱਦੇ ਨੇ ਉਹ ਹੱਲ ਨਹੀਂ ਹੁੰਦੇ। ਸਰਕਾਰਾਂ ਜਿਹੜੀਆਂ ਵੀ ਨਵੀਆਂ ਆਉਂਦੀਆਂ, ਮੁੱਦੇ ਹੱਲ ਨਹੀਂ ਹੁੰਦੇ, ਲੋਕ ਪਰੇਸ਼ਾਨ ਹੋ ਜਾਂਦੇ ਨੇ। ਕੀ ਸੋਚਦੇ ਕਿ ਕੀ ਕੀ ਮੁੱਦੇ ਨੇ ਤੁਹਾਡੇ?
ਮੁੱਦੇ ਜੇ ਗੱਲ ਕਰਨ ਲੱਗੋ ਤੇ ਬਹੁਤ ਸਾਰੇ ਮੁੱਦੇ ਨੇ, ਪਰ ਮੇਨ ਗੱਲ ਜਿਹੜਾ ਇੱਕ ਸਟੂਡੈਂਟ ਹੈ, ਉਹਦੇ ਲੈਵਲ ਤੇ ਮੁੱਦਾ ਇਹ ਆ ਕਿ ਜੇ ਉਹ ਮੰਨ ਲਓ ਅੱਜ ਪੜ੍ਹ ਰਿਹਾ ਏ, ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੈ, ਕਿਸੇ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਜਿੱਦਾਂ ਹੁਣ ਮੈਂ ਐਮਐਸਸੀ ਕੀਤੀ ਹੈ, ਤੇ ਅੱਗੇ ਮੈਂ ਹੁਣ ਕੀ ਕਰਾਂ ਇਹੋ ਜਿਹਾ ਕਿ ਇਹਦੇ ਨਾਲ ਨੌਕਰੀ ਮਿਲੇ, ਕਿਉਂਕਿ ਨੌਕਰੀ ਕੋਈ ਹੈਗੀ ਨਹੀਂ ਹੈ ਇੱਥੇ। ਹੁਣ ਐਮਐਸਸੀ ਕਰਕੇ ਬੰਦਾ ਕਰੇ ਕੀ? ਤੇ ਫਿਰ ਇਸੇ ਕਰਕੇ ਜਿਹੜੇ ਵੱਧ ਤੋਂ ਵੱਧ ਜਿਹੜਾ ਸਾਡਾ youth ਆ, ਬ੍ਰੇਨ ਡਰੇਨ ਜਿਹੜਾ ਕਾਮਨ ਆ ਸਾਡੇ ਦੇਸ਼ ਦੇ ਵਿੱਚ, ਇਸੇ ਕਰਕੇ ਕਿਉਂਕਿ ਜਿਹੜਾ youth ਆ ਵੱਧ ਤੋਂ ਵੱਧ ਫੋਰਨ ਜਾ ਰਿਹਾ। ਕਿਉਂ ਜਾ ਰਿਹਾ? ਕਿਉਂਕਿ ਉੱਥੇ ਉਹਨੂੰ ਜਾ ਕੇ ਮਤਲਬ ਪੈਸਾ ਕਮਾਉਣ ਦਾ ਇੱਕ ਸਾਧਨ ਲੱਭ ਜਾਂਦਾ, ਭਾਵੇਂ ਕਿ ਉਹ ਦਿਹਾੜੀਆਂ ਹੀ ਕਰਦਾ ਉੱਥੇ, ਪਰ ਫਿਰ ਵੀ ਐਟਲੀਸਟ ਉਹ ਪੈਸਾ ਤੇ ਕਮਾ ਸਕਦਾ ਵਾ ਇਸ ਚੀਜ਼ ਨਾਲ। ਸੋ ਜਿੰਨੇ ਵੀ ਮਤਲਬ ਪੜ੍ਹੇ ਲਿਖੇ ਲੋਕੀ ਨੇ, ਸਾਰੇ ਇਹੋ ਗੱਲ ਕਹਿ ਰਹੇ ਕਿ ਜਿੱਦਾਂ ਹੁਣ ਇੱਕ ਨਵੀਆਂ ਸਕੀਮਾਂ, ਹਰ ਜਿਹੜੀ ਕੋਈ ਵੀ ਸਰਕਾਰ ਆਉਂਦੀ ਨਵੀਂ ਸਕੀਮਾਂ ਕੱਢਦੀ ਆ, ਕਿ ਹੁਣ ਇੱਕ ਚੱਲਿਆ ਹੈ ਫਾਰਮ ਜਿਹੜਾ ਨਵਾਂ ਕਿ ਰੋਜ਼ ਘਰ ਘਰ ਰੋਜ਼ਗਾਰ। ਪਿਛਲੇ ਸਾਲ ਵੀ ਇਹੋ ਸੀਗਾ ਕਿ ਘਰ ਘਰ ਰੋਜ਼ਗਾਰ, ਤੇ ਇਸ ਵਾਰ ਵੀ ਘਰ ਘਰ ਰੋਜ਼ਗਾਰ। ਮਿਲਣਾ ਕਦੋਂ ਆ? ਹੁਣ ਆਪਾਂ ਵੀ ਫਾਰਮ ਭਰਦੇ ਹਰ ਵਾਰ, ਕੋਈ ਨਹੀਂ ਇਹੋ ਜਿਹੀ ਗੱਲ ਹੁੰਦੀ ਕਿ ਹਾਂ ਵੀ ਤੁਹਾਨੂੰ ਮਿਲੇਗੀ ਨੌਕਰੀ ਜਾਂ ਨਹੀਂ ਮਿਲੇਗੀ। ਸੋ ਮੈਂ ਇਹੀ ਐਜ਼ ਅ ਸਟੂਡੈਂਟ ਮੈਂ ਇਹੀ ਕਹਿਣਾ ਚਾਹਾਂਗੀ ਕਿ ਮਤਲਬ ਜਿਹੜੀ ਸਰਕਾਰ ਆ, ਉਹਨੂੰ ਜਿਹੜਾ youth ਵਾ ਅੱਜ ਦਾ, ਉੱਤੇ ਧਿਆਨ ਦੇਣਾ ਚਾਹੀਦਾ ਵਾ ਕਿ ਹਾਂ ਵੀ ਨੌਕਰੀਆਂ ਜਿਹੜੀ ਅਨਇੰਪਲੋਇਮੈਂਟ ਉਹ ਕਿੱਦਾਂ ਖਤਮ ਕੀਤੀ ਜਾਵੇ।
ਆਪਣੀ ਗੱਲ ਰੱਖਣ ਦਾ ਹੱਕ ਸਭ ਨੂੰ ਹੈਗਾ ਵਾ। ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਜੀ?
ਮੈਂ ਚਾਹੁੰਦੀ ਹਾਂ ਕਿ ਜਿਵੇਂ ਕਿ ਸਾਡੀ ਦੇਸ਼ ਦਾ ਸਰਕਾਰ ਹੀ ਸਾਡੇ ਦੇਸ਼ ਨੂੰ ਚਲਾਉਂਦੀ ਆ, ਤੇ ਸਾਡੀ ਅਸੀਂ ਆਸ, ਅਸੀਂ ਜਦੋਂ ਵੋਟਾਂ ਦਿੰਦੇ ਹਾਂ, ਅਸੀਂ ਆਸ ਸਾਡੀ ਕਿਸ ਤੋਂ ਹੁੰਦੀ ਆ? ਸਾਡੀ ਸਰਕਾਰ ਤੋਂ ਆਸ ਹੁੰਦੀ ਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਦੇਸ਼ ਵਿੱਚ ਅਨਇੰਪਲੋਇਮੈਂਟ ਨੂੰ ਖਤਮ ਕਰੇ, ਰੁਜ਼ਗਾਰ ਦੇ ਮੁਹੱਈਏ ਪ੍ਰਾਪਤ ਕਰਾਉਣ ਤੇ ਸਰਕਾਰ ਵੱਧ ਤੋਂ ਵੱਧ ਗਰੀਬਾਂ ਦੀ ਹੈਲਪ ਕਰਨ, ਗਰੀਬਾਂ ਦੀ ਮਦਦ ਕਰਨ, ਉਹਨਾਂ 'ਚ ਬੈਲੈਂਸ ਬਣਾਉਣ, ਮਤਲਬ ਇਹਦੇ ਵਿੱਚ ਜਿਹੜਾ ਗਰੀਬ ਤੇ ਅਮੀਰ ਦਾ ਜਿਹੜਾ ਫਰਕ ਆ ਉਹਨੂੰ ਇਕੁਅਲ ਕਰਨ ਤੇ ਜਿਹੜੀ ਅਨਇੰਪਲੋਇਮੈਂਟ ਉਹਨੂੰ ਖਤਮ ਕਰਨ ਤੇ ਸਭ ਤੋਂ ਵੱਡੀ ਗੱਲ ਨਸ਼ਿਆਂ ਨੂੰ ਦੂਰ ਕਰਨ ਤੇ ਜਿਹੜੀ ਰਿਸ਼ਵਤਖੋਰੀ ਆ ਜੋ ਕਿ Punjab ਦੇ ਵਿੱਚ ਚੱਲ ਰਹੀ ਆ ਉਸ ਨੂੰ ਖਤਮ ਕਰਨ ਤੇ ਜਿਹੜੇ ਸਿਫਾਰਸ਼ੀ ਧੰਦੇ ਚੱਲ ਰਹੇ ਆ ਕਿ ਜਿਹੜੇ ਜਿਹੜੇ ਸਟੂਡੈਂਟ ਡਿਜ਼ਰਵ ਕਰਦੇ ਹੁੰਦੇ ਆ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀ ਤੇ ਕਿਸੇ ਦੀ ਸਿਫਾਰਿਸ਼ ਪਾ ਕੇ ਉਹ ਆਪਣੀ ਉਸ ਬੰਦਾ ਜੋ ਕਿ ਡਿਜ਼ਰਵ ਕਰਦਾ, ਜੋ 5 ਸਾਲਾਂ ਤੋਂ ਮਿਹਨਤ ਕਰ ਰਿਹਾ, ਉਸ ਨੂੰ ਉਹਦਾ ਜਿਹੜੀ ਉਹ ਨੌਕਰੀ ਲਈ ਡਿਜ਼ਰਵ ਕਰਦਾ ਉਸ ਨੂੰ ਉਹ ਨੌਕਰੀ ਨਹੀਂ ਮਿਲਦੀ, ਪਰ ਜਿਹੜਾ ਬੰਦਾ ਸਿਫਾਰਿਸ਼ ਪਾਉਂਦਾ ਏ ਉਹਨੂੰ ਉਹ ਨੌਕਰੀ ਦਾ ਹੱਕਦਾਰ ਬਣ ਜਾਂਦਾ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਰਿਸ਼ਵਤਖੋਰੀ ਜਿਹੜੀ ਹੈ Punjab ਨੂੰ ਖਾ ਗਈ ਹੈ, ਮੇਨ ਗੱਲ।
ਹਾਂਜੀ, ਜ਼ਰੂਰ। ਹਾਂ, ਇਹੀ ਗੱਲ ਕਹਿਣਾ ਚਾਹੁੰਦੀ ਹਾਂ। ਸਾਰਾਂਸ਼ ਤੇ ਕਨਕਲੂਜਨ ਅਸੀਂ ਇਹੀ ਕਹਿ ਸਕਦੇ ਹਾਂ ਕਿ ਰਿਸ਼ਵਤਖੋਰੀ, ਅਨਇੰਪਲੋਇਮੈਂਟ ਤੇ ਨਸ਼ੇ, ਇਹ ਤਿੰਨੇ ਚੀਜ਼ਾਂ Punjab ਨੂੰ ਖਾ ਰਹੀਆਂ ਤੇ ਅਸੀਂ ਆਪਣੀ ਸਰਕਾਰ ਨੂੰ ਅਪੀਲ ਕਰਦੇ ਹਾਂ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਆਪਣੀ ਵੋਟ ਦੇ ਹੱਕ ਦਾ ਸਹੀ ਇਸਤੇਮਾਲ ਕਰਨ ਤੇ ਉਹੀ ਲੀਡਰ ਅੱਗੇ ਲੈ ਕੇ ਆਉਣ। ਉਹ ਇਸ ਤੋਂ ਚੰਗਾ ਨੌਜਵਾਨ youth ਨੂੰ ਅੱਗੇ ਲੈ ਕੇ ਆਇਆ ਜਾਵੇ ਕਿ ਜਿਹੜੀਆਂ ਸਾਡੀਆਂ ਤਕਲੀਫਾਂ ਨੂੰ, ਸਾਡੀਆਂ ਮੁਸ਼ਕਲਾਂ ਦਾ ਹੱਲ ਕਰਨ ਤੇ Punjab ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣ ਤੇ ਉਹਨਾਂ ਨੂੰ ਦੁਬਾਰਾ ਉਹਦਾ ਵਿਕਾਸ ਕਰਨ।
ਕੀ ਬਾਤ ਹੈ, ਗੱਲਾਂ ਬਹੁਤ ਸਨ।
ਧੰਨਵਾਦ।
ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਰਾਏ ਦੇਣ ਦਾ ਹੱਕ ਸਭ ਨੂੰ ਹੈਗਾ ਵਾ, ਕਿਉਂਕਿ ਤੁਸੀਂ ਹੀ ਸਟੈਂਪ ਲਗਾਓਗੇ ਤੇ ਤਾਂ ਹੀ ਤੁਹਾਡੀ ਸਰਕਾਰ ਬਣੇਗੀ। ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਜੀ?
ਮੈਂ ਤੇ ਇਹੋ ਕਹਿਣਾ ਚਾਹੂੰਗੀ, ਮੈਂ ਤੇ ਇਸ ਵਾਰ ਵੋਟ ਪਾਣੀ ਆ ਤੇ ਮੈਨੂੰ ਆਪਣੀ ਵੋਟ ਪਾਉਣ ਦੀ ਖੁਸ਼ੀ ਵੀ ਬਹੁਤ ਆ ਕਿ ਮੇਰੀ ਮਤਲਬ ਮੈਂ ਵੋਟ ਪਾਉਂਗੀ ਇਸ ਵਾਰ। ਤੇ ਪਰ ਮੈਂ ਇਹੋ ਕਹਿਣਾ ਚਾਹੁੰਦੀ ਆ ਕਿ ਮਤਲਬ ਹਰ ਹਰ ਬੰਦਾ ਆਪਣੀ ਵੋਟ ਸੋਚ ਸਮਝ ਕੇ ਅੱਛੇ ਕੈਂਡੀਡੇਟ ਨੂੰ ਪਾਵੇ ਕਿ ਲੋਕਾਂ ਨੂੰ ਮਤਲਬ ਲੋਕੀ ਆਪਣੇ ਵੋਟ ਦਾ ਕਈ ਸਹੀ ਇਸਤੇਮਾਲ ਨਹੀਂ ਕਰਦੇ ਤੇ ਉਹ ਫਿਰ ਬਾਅਦ ਵਿੱਚ ਪਛਤਾਉਂਦੇ ਆ ਇਸੇ ਗੱਲ ਨੂੰ ਲੈ ਕੇ, ਕਿਉਂਕਿ ਉਹ ਇੱਕ ਤੇ ਸਰਕਾਰ ਜਦੋਂ ਬਣ ਜਾਂਦੀ ਹੈ, ਵੋਟਾਂ ਪਾ ਦਿੰਦੇ ਆ ਸਾਰੇ, ਤੇ ਸਰਕਾਰ ਜਦੋਂ ਬਣਦੀ ਹੈ ਉਹਨੇ ਸਰਕਾਰ ਨੇ ਕੁਝ ਨਹੀਂ ਕਰਨਾ, 5 ਸਾਲ ਇਸ ਤਰ੍ਹਾਂ ਹੀ ਕੱਢ ਦਿੰਦੀ ਹੈ ਤੇ ਬਾਅਦ ਚ ਜਦੋਂ ਵੋਟਾਂ ਲਾਗੇ ਆਉਂਦੀਆਂ ਵਾ ਉਦੋਂ ਆਪਣਾ ਸਾਰਾ ਕੁਝ ਕਰਨ ਲੱਗ ਪੈਂਦੀ ਆ, ਆਪਣੇ Punjab ਨੂੰ ਸੁਧਾਰਨ ਲੱਗ ਪੈਂਦੀ ਆ, ਪਹਿਲਾਂ ਕੁਝ ਨਹੀਂ ਕਰਦੀ। ਮੈਂ ਤੇ ਇਹੋ ਕਹਿਣਾ ਚਾਹੁੰਦੀ ਆ ਕਿ ਮਤਲਬ ਪਹਿਲਾਂ ਵੀ ਲੋਕਾਂ ਨੂੰ ਮਤਲਬ ਕਿ ਫੈਸਿਲਿਟੀਆਂ, ਜ਼ਰੂਰਤਾਂ, ਹਰ ਇੱਕ ਚੀਜ਼ ਉਹਨਾਂ ਦੀ ਮੰਗ ਪੂਰੀ ਕਰਨੀ ਚਾਹੀਦੀ ਆ, ਕਿਉਂਕਿ ਘਰ ਘਰ ਵਿੱਚ ਬੇਰੋਜ਼ਗਾਰੀ ਹੈ, ਬਹੁਤ ਬਹੁਤ ਜ਼ਿਆਦਾ ਬੇਰੋਜ਼ਗਾਰੀ ਹੈਗੀ ਆ। ਇਸੇ ਕਾਰਨ ਇਹੀ ਆ ਕਿ ਗਲਤ ਸਰਕਾਰ ਚੂਜ਼ ਕਰਨ ਦਾ ਨਤੀਜਾ ਲੋਕਾਂ ਨੂੰ ਸਹਾਰਨਾ ਪੈਂਦਾ ਵਾ। ਤੇ ਮੈਂ ਤੇ ਇਹੋ ਕਹਿਣਾ ਚਾਹੂੰਗੀ ਕਿ ਮਤਲਬ ਆਪਣੀ ਵੋਟ ਸਹੀ ਬੰਦੇ ਨੂੰ ਪਾਓ ਤਾਂ ਜੋ ਆਪਣੇ ਉਹ Punjab ਨੂੰ ਸੁਧਾਰ ਸਕੇ।
ਸੋ youth ਦਾ ਬਹੁਤ ਵੱਡਾ ਰੋਲ ਹੁੰਦਾ ਵਾ, ਕਿਉਂਕਿ youth ਨੇ ਹੀ ਦੇਸ਼ ਨੂੰ ਚਲਾਉਣ ਦੇ ਵਿੱਚ ਮਦਦ ਸਭ ਤੋਂ ਤਗੜੀ ਕਰਨੀ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੂੰਗਾ ਆਪਣੇ ਦੇਸ਼ ਵਾਸੀਆਂ ਨੂੰ ਕਿ ਇਹੋ ਜਿਹੀਆਂ ਗੱਲਾਂ ਪਿੱਛੇ ਨਾ ਲੱਗ ਕੇ ਵੋਟ ਪਾਈ ਜਾਵੇ ਕਿ ਤੁਹਾਨੂੰ ਫ੍ਰੀ ਦੇ ਮੋਬਾਈਲ ਦਿੱਤੇ ਜਾਣਗੇ, ਤੁਹਾਨੂੰ ਹੋਰ ਉਹਨਾਂ ਦੀ ਭਰਤੇ ਦਿੱਤੇ ਜਾਣਗੇ, ਜੇ ਤੁਸੀਂ ਇੰਪਲੋਇਮੈਂਟ ਜੇ ਨਹੀਂ ਮਿਲਦੀ ਤੁਹਾਨੂੰ ਤੇ ਭਰਤੇ ਦਿੱਤੇ ਜਾਣਗੇ। ਆਪਣੀਆਂ ਜਿਹੜੀਆਂ ਲੋੜਾਂ ਆ, ਜਿਹੜੀਆਂ ਸਾਡੀ ਜ਼ਰੂਰਤ ਦੀਆਂ ਲੋੜਾਂ ਆ, ਉਹਨਾਂ ਨੂੰ ਅੱਗੇ ਰੱਖ ਕੇ ਕਿਸੇ ਨੂੰ ਚੁਣਿਆ ਜਾਵੇ ਤੇ ਉਹ ਕੈਂਡੀਡੇਟ ਅੱਗੇ ਲਿਆਇਆ ਜਾਵੇ ਜਿਹੜਾ ਐਜੂਕੇਟਿਡ ਆ ਤੇ ਉਹਨੂੰ ਜਿਹੜਾ ਕਿ ਲੋਕਾਂ ਵਿੱਚ ਸੋਸ਼ਲੀ ਇੰਟਰੈਕਟ ਵਿੱਚ ਰਹਿੰਦਾ ਵਾ, ਕਿ ਨਾ ਕਿ ਕਿਸੇ ਦੇ ਰਹਿ ਕੇ ਜਾਂ ਕੈਨੇਡਾ ਉੱਥੇ ਬਾਹਰ ਆਊਟ ਆਫ ਕੰਟਰੀ ਰਹਿ ਕੇ ਜਿਹੜੇ ਆਪਣਾ ਸਰਕਾਰ ਚਲਾਉਂਦੇ ਆ, ਜਿਹੜਾ ਕਿ ਰਹਿ ਕੇ ਸੁਸਾਇਟੀ ਵਿੱਚ ਲੋਕਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਤੋਂ ਜਾਣੂ ਹੋਵੇ ਤੇ ਉਹੀ ਪਰਸਨ ਨੂੰ ਆਪਾਂ ਵੋਟ ਪਾਈਏ। ਤੇ ਲੋਕਾਂ ਦੀ ਇਹ ਸਮਝਦਾਰੀ ਹੋਣੀ ਚਾਹੀਦੀ ਆ ਕਿ ਉਹਨਾਂ ਨੇ ਕਿਹਨੂੰ ਚੁਣਨਾ ਵਾ, ਨਾ ਕਿ ਕਿਸੇ ਫੋਨ ਦੇਣ ਵਾਲੇ ਨੂੰ, ਨਾ ਕਿਸੇ ਨੂੰ ਜਿਹੜਾ ਘਰੇ ਬਹਿ ਕੇ ਵਿਹਲਾ ਭਰਤਾ ਦੇਵੇ ਉਹਨੂੰ। ਜਿਹੜਾ ਕਿ ਆਪਾਂ ਮਿਹਨਤ ਆ, ਆਪਾਂ ਜੋ ਵੀ ਆਪਣੇ ਦੇਸ਼ ਦੇ ਨਿਵਾਸੀ ਆ, ਆਪਾਂ ਮਿਹਨਤੀ ਆ ਤੇ ਆਪਾਂ ਮਿਹਨਤ ਕਰਕੇ ਆਪਣਾ ਕੰਮ ਕਰੀਏ, ਨਾ ਕਿ ਇਹ ਭੀਖਾਂ ਦੇ ਸਿਰ ਤੇ ਜੀਏ।
ਜ਼ਰੂਰਤ ਕਿਸ ਚੀਜ਼ ਨੂੰ ਸਮਝਦੇ ਤੁਸੀਂ?
ਜ਼ਰੂਰਤ ਮੈਂ ਉਹ ਚੀਜ਼ ਨੂੰ ਸਮਝਾਂਗਾ ਕਿ ਆਪਣਾ ਘਰ, ਰੋਟੀ, ਖਾਣਾ ਪੀਣਾ, ਜੋ ਆਪਣਾ ਉਹ ਬੇਸਿਕ ਨੀਡਸ ਹੈਗੀਆਂ ਵਾ, ਉਹ ਲਗਭਗ ਇਹ ਆ ਕਿ ਬਹੁਤ ਵੈਸੇ Punjab ਵਿੱਚ ਹੈਗੇ ਆ ਜਿੰਨਾ ਘਰੇ ਇਹ ਵੀ ਨਹੀਂ ਨਸੀਬ ਹੋ ਰਿਹਾ, ਠੀਕ ਆ, ਜਿੰਨਾ ਕੋਲ ਘਰ ਵੀ ਨਹੀਂ ਹੈਗਾ। ਤੁਸੀਂ ਦੇਖੋਗੇ ਕਿ ਜਿਹੜੇ ਲੋਕ ਆ ਜਿਹੜੇ ਮਤਲਬ ਬਾਹਰੋਂ ਆ ਰਹੇ ਆ ਯੂਪੀ ਵਗੈਰਾ ਤੋਂ, ਇੱਥੇ ਉਵੇਂ ਰੁਲ ਫਿਰ ਰਹੇ ਆ। ਉਹਨਾਂ ਦੇ ਬੱਚਿਆਂ ਦੀ ਕੋਈ ਕਿਸੇ ਨੂੰ ਐਜੂਕੇਸ਼ਨ ਦੀ ਪ੍ਰੋਬਲਮ ਨਹੀਂ ਆ।
ਕੋਈ ਉਹਨਾਂ ਦੇ ਬਾਰੇ ਸੋਚ ਨਹੀਂ ਰਿਹਾ ਕਿ ਉਹ ਜਿਹੜੇ ਪ੍ਰਭਾਵ ਆ, ਉਹਨਾਂ ਦੇ ਬੱਚੇ ਵੀ ਕੱਲ੍ਹ ਨੂੰ ਉੱਠ ਕੇ ਚੋਰ ਬਣਨਗੇ ਜਾਂ ਕਿਸ ਤਰ੍ਹਾਂ ਵੀ ਆ। ਉਹਨਾਂ ਦੀ ਐਜੂਕੇਸ਼ਨ ਦਾ ਕਿਸੇ ਨੂੰ ਨਹੀਂ ਹੈਗਾ, ਨਾ ਕਿਸੇ ਸਰਕਾਰ ਨੇ ਅੱਜ ਤੱਕ ਸੋਚਿਆ ਵਾ ਕਿ ਜਿਹੜੇ ਇੱਥੇ ਸੜਕਾਂ ਤੇ ਰਹਿ ਰਹੇ ਆ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਕੀ ਆ। ਉਹ ਇੱਥੇ ਮੈਂ ਦੇਖਦਾ ਹਰ ਰੋਜ਼ ਰਣਜੀਤ ਐਵਨਿਊ ਹੋ ਗਿਆ, ਇੱਧਰ ਵੱਡੇ ਵੱਡੇ ਜਿਹੜੇ ਕਿ ਮਾਲ ਆ, ਉਹਨਾਂ ਦੇ ਬਾਹਰ ਭੀੜਾਂ ਦੀਆਂ ਭੀੜਾਂ ਹੁੰਦੀਆਂ ਬੱਚਿਆਂ ਦੀਆਂ, ਜਿਹੜਾ ਕਿ ਨਾ ਕਿ ਉਹਨਾਂ ਦੇ ਮਾਪਿਓ ਉਹਨਾਂ ਨੂੰ ਕੰਮ ਪੜ੍ਹਨੇ ਪਾਉਂਦੇ ਆ, ਨਾ ਹੀ ਸਰਕਾਰ ਨੂੰ ਕੋਈ ਫਿਕਰ ਆ, ਨਾ ਹੀ ਕਿਸੇ ਹੋਰ ਆਦਮੀ ਨੂੰ ਜਾਂ ਹੋਰ ਐਜੂਕੇਸ਼ਨ ਨਹੀਂ।
ਕਹਿਣ ਦਾ ਮਤਲਬ ਕਿ ਐਜੂਕੇਸ਼ਨ ਤੇ ਨੌਕਰੀ, ਘਰ ਘਰ ਦੇ ਵਿੱਚ ਨੌਕਰੀ ਜਿਹੜੀ ਹਰ ਕਿਤੇ ਕੰਮ ਦੀ ਸਭ ਤੋਂ ਵੱਡੀ ਜ਼ਰੂਰਤ ਹੈ, ਜਿਹਦੇ ਕਰਕੇ ਨਸ਼ੇ ਦੇ ਪਿੱਛੇ ਮੁੰਡੇ ਲੱਗੇ।
ਹਾਂਜੀ, ਬਿਲਕੁਲ।
ਤੇ ਕੀ ਸੋਚਦੇ ਤੁਸੀਂ, ਕੀ ਕਹਿਣਾ ਚਾਹੁੰਦੇ
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਵੋਟ ਹਮੇਸ਼ਾ ਸੋਚ ਸਮਝ ਕੇ ਪਾਉਣੀ ਚਾਹੀਦੀ ਆ। ਹਮੇਸ਼ਾ ਲੋਕ ਕੀ ਕਰਦੇ ਨੇ ਕਿ ਕੋਈ ਵੀ ਆਉਂਦਾ ਆ, ਉਹਨਾਂ ਦੇ ਘਰ ਕਹਿਣ ਆਉਂਦੇ ਆ ਕਿ ਸਾਨੂੰ ਵੋਟ ਪਾਓ, ਅਸੀਂ ਐਵੇਂ ਕਰਾਂਗੇ, ਮਤਲਬ ਉਹਨਾਂ ਨੂੰ ਮਤਲਬ ਦੱਸਦੇ ਨੇ ਕਿ ਆਪਾਂ ਜਦੋਂ ਬਣ ਜਾਂਗੇ ਆਪਾਂ ਇੱਦਾਂ ਕਰਾਂਗੇ, ਕੰਮ ਕਰਾਂਗੇ, ਸੁਧਾਰ ਕਰਾਂਗੇ, ਪਰ ਇੱਦਾਂ ਹੁੰਦਾ ਨਹੀਂ ਹੈ ਅਸਲ ਵਿੱਚ। ਅਸਲ ਵਿੱਚ ਇਹ ਹੁੰਦਾ ਆ ਕਿ ਵੋਟ ਲੈ ਕੇ ਬਾਅਦ ਵਿੱਚ ਉਹ ਲੋਕ ਜਿਹੜੇ ਨੇ ਉਹ ਆਪਣੇ ਅਰਮਾਨ ਨਾਲ ਬੈਠ ਕੇ ਕੰਮ ਕਰਦੇ ਰਹਿੰਦੇ ਨੇ, ਠੀਕ ਆ। ਉਹ ਕੋਈ ਮਤਲਬ ਸੁਧਾਰ ਨਹੀਂ ਕਰਦੇ, ਕੋਈ ਐਜੂਕੇਸ਼ਨਲ ਵੱਲ ਧਿਆਨ ਨਹੀਂ ਦਿੰਦੇ। ਅਸੀਂ ਸਪੋਰਟਸ ਕਰਦੇ ਹਾਂ, ਸਾਡੀ ਸਪੋਰਟਸ ਵੱਲ ਕੋਈ ਧਿਆਨ ਨਹੀਂ ਦਿੰਦਾ। ਅਸੀਂ ਰੋਜ਼ ਉੱਥੇ ਜਾਂਦੇ ਹਾਂ ਗਰਾਊਂਡ ਵਿੱਚ, ਉੱਥੇ ਜਾ ਕੇ ਆਪਣੀ ਪੂਰੀ ਮਿਹਨਤ ਕਰਦੇ ਹਾਂ, ਪਰ ਸਾਡਾ ਕੋਈ ਵੀ ਸੁਣਦਾ ਨਹੀਂ ਹੈ। ਸਾਡੀ ਮਤਲਬ ਜਦੋਂ ਅਸੀਂ ਖੇਡਦੇ ਹਾਂ, ਸਾਡੇ ਉੱਪਰੋਂ ਕੋਈ ਸਿਫਾਰਿਸ਼ ਆ ਜਾਂਦੀ ਹੈ ਤਾਂ ਉਹ ਪਲੇਅਰ ਨੂੰ ਰੱਖ ਲਿੱਤਾ ਜਾਂਦਾ, ਸਾਨੂੰ ਕੱਢ ਦਿੱਤਾ ਜਾਂਦਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਮਿਹਨਤ ਕਰਦੇ ਨੇ ਨਾ, ਉਹਨਾਂ ਦੀ ਮਿਹਨਤ ਦਾ ਮੁੱਲ ਪਾਇਆ ਜਾਵੇ। ਕੋਈ ਐਸਾ ਉਮੀਦਵਾਰ ਆਵੇ ਜੋ ਕਿ ਸਾਡੀ ਮਿਹਨਤ ਦਾ ਮੁੱਲ ਪਾਵੇ। ਅਸੀਂ ਮੁਫਤ ਦੀ ਕੋਈ ਚੀਜ਼ ਨਹੀਂ ਮੰਗਦੇ, ਨਾ ਸਾਨੂੰ ਫੋਨ ਚਾਹੀਦੇ ਆ, ਨਾ ਸਾਨੂੰ ਭੱਤੇ ਚਾਹੀਦੇ ਆ। ਸਾਨੂੰ ਉਹ ਚਾਹੀਦਾ ਜੋ ਅਸੀਂ ਮਿਹਨਤ ਨਾਲ ਡਿਜ਼ਰਵ ਕਰ ਸਕਦੇ ਹਾਂ। ਸਾਨੂੰ ਨੌਕਰੀ ਚਾਹੀਦੀ ਹੈ, ਅਸੀਂ ਗ੍ਰੈਜੂਏਸ਼ਨ ਕਰ ਲੈਣੀ ਹੈ ਹੁਣ, ਉਸ ਤੋਂ ਬਾਅਦ ਸਾਨੂੰ ਕੁਝ ਪਤਾ ਨਹੀਂ ਅਸੀਂ ਕੀ ਕਰੀਏ। ਇਸੇ ਕਰਕੇ ਲੋਕ ਜਿਹੜੇ ਨੇ ਉਹ ਬਾਹਰ ਵੱਲ ਤੁਰੇ ਜਾ ਰਹੇ ਨੇ। ਇਸ ਕਰਕੇ ਸਾਨੂੰ ਨੌਕਰੀ ਚਾਹੀਦੀ ਹੈ, ਸਾਨੂੰ ਮਿਹਨਤ ਦਾ ਕੰਮ ਚਾਹੀਦਾ ਜਿਹਦੇ ਨਾਲ ਅਸੀਂ ਆਪਣੀ ਮਿਹਨਤ ਕਰਕੇ ਕੋਈ ਰੁਜ਼ਗਾਰ ਕਰ ਸਕੀਏ।
ਹੋ? ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਗੱਲਬਾਤ ਕੀਤੀ ਹੈ ਜਿਹੜੇ youth ਵਾ ਇੱਥੋਂ ਦਾ। ਇਸ ਵਕਤ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ Khalsa College ਦੇ ਵਿੱਚ ਅਸੀਂ ਮੌਜੂਦ ਵਾਂ ਤੇ youth ਇੱਥੋਂ ਦਾ ਕੀ ਕਹਿੰਦਾ ਵਾ, ਕੀ ਸਰਕਾਰਾਂ ਮੰਗਦਾ, ਸਰਕਾਰਾਂ ਕੋਲੋਂ ਕੀ ਕੀ ਮੰਗਦਾ ਵਾ, ਉਹ ਸਾਰੀਆਂ ਗੱਲਾਂ ਇਹਨਾਂ ਦੇ ਨਾਲ ਕੀਤੀਆਂ ਵਾ। ਜਿਹੜਾ youth ਵਾ ਉਹਨਾਂ ਦਾ ਕਹਿਣਾ ਵਾ ਕਿ ਨੌਕਰੀ ਜਿਹੜੀ ਹੈਗੀ ਵਾ, ਸਰਕਾਰ ਜੇ ਵਾਅਦਾ ਕਰਦੀ ਤੇ ਨੌਕਰੀ ਜ਼ਰੂਰ ਦੇਵੇ। ਮੋਬਾਈਲ ਦੇਣ ਦੇ ਨਾਲ ਗੱਲ ਨਹੀਂ ਬਣਦੀ। ਜੇ ਕਿਹਾ ਜਾਂਦਾ ਕਿ ਮੋਬਾਈਲ ਦੇਵਾਂਗੇ ਘਰ ਘਰ ਦੇ ਵਿੱਚ ਜਾਂ ਕੁਝ ਹੋਰ ਦੇਵਾਂਗੇ, ਉਹਦੇ ਨਾਲ ਗੱਲ ਨਹੀਂ ਬਣਦੀ, ਨੌਕਰੀ ਦੇ ਨਾਲ ਗੱਲ ਬਣਦੀ ਹੈ। ਜੇ ਅਸੀਂ ਪੜ੍ਹ ਲਿਖ ਕੇ ਕੁਝ ਕਰਦੇ ਹਾਂ ਤੇ ਸਾਨੂੰ ਨੌਕਰੀ ਦੀ ਜ਼ਰੂਰਤ ਪੈਂਦੀ, ਸਾਨੂੰ ਬਾਹਰ ਨਾ ਜਾਣਾ ਪਵੇ, ਬਾਹਰ ਜਾ ਕੇ ਦਿਹਾੜੀਦਾਰ ਕਰਕੇ ਫੇਰ ਆਪਾਂ ਆਪਣੀ ਘਰ ਦੀ ਰੋਟੀ ਚਲਾਉਂਦੇ ਹਾਂ। ਸਰਕਾਰ ਕੁਝ ਇਸ ਤਰ੍ਹਾਂ ਦਾ ਕਰੇਗੀ ਜਿਹਦੇ ਨਾਲ ਇੱਥੇ ਹੀ ਰੋਜ਼ਗਾਰ ਇੰਨਾ ਵੱਧ ਜਾਵੇ ਕਿ ਬਾਹਰ ਜਾਣ ਦੀ ਜ਼ਰੂਰਤ ਨਾ ਪੜੇ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।